ਜੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਭਾਈ iPhone ਦਾ ਸਟਾਕ ਫੁੱਲ ਪਿਆ, ਜਲਦੀ ਜਲਦੀ ਗੇੜਾ ਮਾਰੋ, ਵਧੀਆ ਡਿਸਕਾਊਂਟ ਤੇ ਮਿਲੂ ਤੁਹਾਨੂੰ ਫੋਨ, ਠੀਕ ਆ। ਸਾਰੇ ਡ੍ਰੀਮ ਕਮ ਟਰੂ ਹੋਣਗੇ। ਜੇ ਕੋਈ ਬੰਦਾ ਗਰੀਬ ਘਰ ਦਾ ਯਾਰ ਵੀ ਨਹੀਂ ਸੋਚ ਰਿਹਾ ਫੋਨ ਬਾਰੇ, ਬਾਈ ਉਹ ਵੀ iPhone ਵਰਤੂਗਾ, ਵਰਤੂਗਾ ਸਿਰਫ ਬਾਈ ਦੀ ਵਜ੍ਹਾ ਕਰਕੇ, ਠੀਕ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਸਰਪ੍ਰੀਤ ਸਿੰਘ ਖੁੰਡ ਪੰਜਾਬ ਚੱਲ ਤੋਂ ਬਾਈ ਤੁਸੀਂ ਸਾਰੇ ਜਾਣਦੇ ਹੋ। ਬਾਈ ਆਪਾਂ ਅੱਜ ਪਹੁੰਚੇ ਲਵਲੀ ਮੋਬਾਈਲ ਜ਼ੋਨ ਮੋਗਾ, ਠੀਕ ਆ, ਜੋ ਕਿ ਬਹੁਤ ਫੇਮਸ ਆ ਬਾਈ, ਇੰਸਟਾਗ੍ਰਾਮ ਤੇ ਛਾਇਆ ਪਿਆ ਬਾਈ। ਬਹੁਤ ਬੰਦਿਆਂ ਨੂੰ ਮੋਬਾਈਲ ਵੰਡਤੇ, ਬਹੁਤ ਛੋਟੇ ਛੋਟੇ ਬੱਚਿਆਂ ਨੂੰ ਮੋਬਾਈਲ ਵੰਡਤੇ। ਜਿਹੜੇ ਬੱਚੇ ਦਾ ਡ੍ਰੀਮ ਸੀ ਮੈਂ iPhone ਲੈਣਾ, ਸਾਰੇ ਡ੍ਰੀਮ ਪੂਰੇ ਕੀਤੇ ਆ ਬਾਈ ਨੇ, ਠੀਕ ਆ। ਤੁਹਾਨੂੰ ਮਿਲਾਉਣੇ ਆ ਬਾਈ ਨਾਲ, ਆਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਜਮਾ ਠੀਕ ਹੋ? ਬਾਈ ਯਾਰ ਬਹੁਤ ਦਿਨਾਂ ਦਾ ਅਸੀਂ ਸੋਚਿਆ ਤੇਰੇ ਨੂੰ ਮਿਲ ਕੇ ਆਉਣਾ, ਬਾਈ ਨੂੰ ਮਿਲ ਕੇ ਆਉਣਾ ਹੈ।
ਵਧੀਆ ਜੀ, ਵਧੀਆ। ਧੰਨਵਾਦ।
ਅੱਜ ਨਾ ਬਾਈ ਪਤਾ ਕੀ ਹੈ, ਤੁਹਾਡੀਆਂ ਵੀਡੀਓ ਦੇਖਦੇ ਇੰਸਟਾਗ੍ਰਾਮ ਤੇ, ਤੁਹਾਡੀਆਂ ਇੰਨੀਆਂ ਰੀਲਾਂ ਦੇਖਦੇ ਆ, ਲਾਈਕ ਕਰਦੇ ਆ ਵੀ ਬਾਈ ਯਾਰ ਤੁਹਾਡਾ ਨਾ ਵੀ ਤੁਸੀਂ ਮੈਨੂੰ ਲੱਗਦਾ ਸਮਾਜ ਸੇਵਾ ਕਰਦੇ ਹੋ ਬਾਈ, ਇਹ ਸੱਚ ਪੁੱਛਦਾ।
ਅੱਛਾ ਜੀ, ਬਸ।
ਮੈਂ ਨਾ ਬਹੁਤ ਵਾਰੀ ਦੇਖਿਆ ਬਾਈ, ਕਈ ਨਾ ਬੰਦਿਆਂ ਕੋਲੇ 400 300 ਹੁੰਦਾ, ਕਈ ਕੋਈ ਸਾਈਕਲ ਤੇ ਗਾਹਕ ਤੁਹਾਡੇ ਕੋਲ 400 ਰੁਪਿਆ ਸੀ, ਉਹਨੇ ਇੱਕ ਫੋਨ ਦਿੱਤਾ ਸੀ ਵੀਵੋ ਦਾ, ਉਹਨੇ ਇੱਕ ਤੁਸੀਂ ਸਿੱਧੂ ਮੂਸੇ ਵਾਲਾ ਮੋਬਾਈਲ ਦਿੱਤਾ ਸੀਗਾ ਵਰਚੂ ਦਾ, ਹਨਾ।
ਹਾਂਜੀ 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 ਹਾਂਜੀ।
ਬਾਈ ਯਾਰ ਤੁਸੀਂ ਸਮਾਜ ਸੇਵਾ ਕਰਦੇ ਹੋ ਕਿ ਕੀ ਬਿਜ਼ਨਸ ਕੀ ਆ ਤੁਹਾਡਾ, ਐਂ ਦੱਸੋ ਸਾਨੂੰ।
ਨਹੀਂ ਬਸ ਵੀਰੇ, ਸਮਾਜ ਸੇਵਾ ਵੀ ਲਾ ਲਓ ਤੇ ਕਿਰਤ ਵੀ ਕਰੀ ਜਾਂਦੇ ਆ, ਸਾਰਾ ਕੁਛ ਹੀ ਆ।
ਹਾਂਜੀ, ਅੱਛਾ ਜੀ, ਵੀ ਬਸ ਹੱਕ ਦੀ ਖਾ ਰਹੇ ਹੋ।
ਹਾਂਜੀ ਹਾਂਜੀ, ਹੱਕ ਦੀ ਖਾਂਦੇ ਆ, ਜੋ ਜਾਇਜ਼ ਕਮਾਈ ਕਰੀਦੀ ਆ।
ਹਾਂਜੀ
ਜਿੰਨਾਂ ਕੋਲ ਘੱਟ ਹੁੰਦੇ ਕਈ ਵਾਰੀ ਆਪਾਂ ਕਰ ਦਈਦੇ, ਉਹਨਾਂ ਦੀ ਮਦਦ ਕਰ ਦਿੰਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਅੱਜ ਵੀ ਬਲਾਈਂਡ ਆਇਆ ਸੀ ਅੱਜ ਪਰਸਨ ਇੱਕ ਸਾਡੇ ਕੋਲੇ, ਉਹਦੀ ਵੀ ਆਪਾਂ ਮਦਦ ਕਰਕੇ ਉਹਨੂੰ ਭੇਜਿਆ।
ਅੱਛਾ ਅੱਛਾ,
ਮਿਲਣ ਆਇਆ ਸੀ ਆਪਾਂ ਨੂੰ, ਉਹ ਬਲਾਈਂਡ ਸੀਗਾ, ਬਹੁਤ ਦੂਰੋਂ ਆਇਆ ਸੀ, 100 ਕਿਲੋਮੀਟਰ ਤੋਂ ਦੂਰੋਂ।
ਸਪੈਸ਼ਲ। ਅੱਛਾ ਜੀ,
ਉਹਦੀ ਵੀ ਮਦਦ ਕਰਕੇ ਉਹਨੂੰ ਵਿਚਾਰੇ ਨੂੰ ਭੇਜਿਆ ਮੈਂ, ਤੇ ਉਹ ਵੀ ਬਹੁਤ ਖੁਸ਼ ਹੋਇਆ ਮਿਲ ਕੇ ਮੈਨੂੰ।
ਹਾਂ
ਜਮਾਂ ਨਹੀਂ ਦਿਖਦਾ ਜੀ।
ਵੀ ਬਾਈ ਨੂੰ ਮਿਲ ਲਿਆ ਹੈ।
ਹਾਂ, ਜਮਾਂ ਨਹੀਂ ਦਿਖਦਾ।
ਨਹੀਂ ਬਾਈ, ਇੱਕ ਨਾ ਤੁਹਾਡੀਆਂ ਅਸੀਂ ਰੀਲਾਂ ਬਹੁਤ ਦੇਖਦੇ ਹੁੰਦੇ ਆ ਵੀ ਕਈ ਵਾਰੀ ਤੁਹਾਨੂੰ ਬੰਦੇ ਸਪੈਸ਼ਲ ਮਿਲਣ ਹੀ ਆ ਰਹੇ ਆ।
ਹਾਂਜੀ ਹਾਂਜੀ, ਮਿਲਣ ਆਏ। ਅੱਜ ਵੀ 5-6 ਬੰਦੇ ਆਏ ਆ ਤੁਹਾਡੇ ਤੋਂ ਪਹਿਲਾਂ।
ਵੀ ਆਏ ਹੋ, ਉਸ ਤੋਂ ਪਹਿਲਾਂ ਪੰਜ ਬੰਦੇ ਆ ਕੇ ਗਏ ਆ।
ਵੀ ਸਪੈਸ਼ਲ ਮਿਲਣ ਹੀ ਆਏ ਸੀਗੇ।
ਹਾਂਜੀ, ਮਿਲਣ ਆਏ ਸੀ।
ਹੁਣ ਜਦੋਂ ਤੁਸੀਂ ਤੁਹਾਡੇ ਕੋਲ ਆਏ ਦੇਖਿਆ ਵੀ ਕਿੰਨੀ ਭੀੜ ਤੁਹਾਡੇ ਕੋਲੇ, ਰਸ਼ ਫੁੱਲ ਰਹਿੰਦਾ।
ਹਾਂਜੀ, ਰਸ਼ ਰਹਿੰਦਾ ਆ, ਵੇਖ ਲਓ 7 ਵੱਜ ਗਏ ਤੇ ਹੁਣ ਰਸ਼ ਘਟਿਆ ਸੀ ਥੋੜ੍ਹਾ ਜਿਹਾ।
ਹਾਂ ਹਾਂ ਹਾਂ,
ਪਹਿਲਾਂ ਤਾਂ ਜਦੋਂ ਵੇਖ ਲੈਂਦੇ ਨਾ ਆ ਕੇ, ਅੰਦਰ ਵੀ ਆਉਣ ਤੇ 3-4 ਘੰਟੇ ਲੱਗ ਜਾਣੇ ਸੀ ਤੁਹਾਨੂੰ।
ਅੱਛਾ ਜੀ।
ਹਾਂ, ਇਹ ਗੱਲ।
ਤੇ ਬਾਈ ਹੁਣ ਐਂ ਦੱਸੋ ਯਾਰ ਹਨਾ, ਜਿਵੇਂ ਤੁਹਾਡੇ ਕੋਲ ਫੋਨ ਹੁੰਦੇ ਆ, ਠੀਕ ਆ, ਤੁਸੀਂ ਉਹਨਾਂ ਨਾਲ ਗਿਫਟ ਸਪੈਸ਼ਲ ਵੀ ਇਹ ਕਿਉਂ ਤੁਸੀਂ ਦੇ ਰਹੇ ਹੋ, ਵੀ ਤੁਹਾਡਾ ਕੀ ਪਰਪਸ?
ਹਾਂਜੀ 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 ਹਾਂਜੀ। ਬਸ ਜੀ, ਜਿਵੇਂ ਅਸੀਂ ਕਮਾਈ ਤਾਂ ਥੋੜ੍ਹੀ ਕਰਦੇ ਹਾਂ ਤੇ ਨਾਲ ਗਿਫਟ ਵੀ ਦੇ ਦਿੰਦੇ ਹਾਂ, ਤੇ ਬਸ ਆਪਦੇ ਫੋਨ ਸਾਰੇ ਹੁੰਦੇ ਆ ਜੀ।
ਹਾਂਜੀ ਹਾਂਜੀ, ਵੀ ਤੁਹਾਡੇ ਕੋਲ ਫੋਨ ਕਿਹੜੇ ਕਿਹੜੇ ਅਵੇਲੇਬਲ ਆ ਇਸ ਟਾਈਮ ਵੀ ਆਪਾਂ ਗੱਲ ਕਰੀਏ?
ਆ ਵੇਖੋ 13 ਪ੍ਰੋ, 12 ਪ੍ਰੋ, ਡੀਲਾਂ ਘੈਂਟ।
ਹਾਂਜੀ,
ਹਜੇ ਮੈਂ ਰੀਲਾਂ ਵੀ ਨਹੀਂ ਪਾਈਆਂ, ਬਹੁਤ ਘੈਂਟ ਡੀਲਾਂ ਹੁੰਦੀਆਂ ਸਾਰੇ ਫੋਨਾਂ ਦੇ।
ਦੇਖੋ ਭਾਜੀ ਯਾਰ, ਬਾਈ ਯਾਰ ਇਹ ਮਤਲਬ ਸੈੱਟ ਕਿੰਨੇ ਕੁ ਸਟਾਰਟਿੰਗ ਆ ਤੁਹਾਡੇ ਕੋਲ ਵੈਸੇ?
ਆਹ ਦੇਖੋ, ਜਿੰਨੇ ਮਰਜ਼ੀ, ਜਿੰਨੇ ਕਹੋਗੇ ਵੀਰੇ, ਮੈਂ ਕਹਿੰਦਾ 3000 ਤੋਂ ਵੀ ਸਟਾਰਟ ਕਰ ਦਾਂਗੇ। ਲਓ ਜੀ, ਹਾਂ, 3000 ਤੋਂ ਵੀ ਸਟਾਰਟ ਕਰ ਦਾਂਗੇ।
ਅੱਛਾ ਜੀ, ਬਾਈ ਯਾਰ 3000 ਤੋਂ ਸੈੱਟ ਕੌਣ ਦੇ ਦੂ ਯਾਰ ਬਾਈ iPhone ਹੈ ਨਾ, ਕਿਹਦਾ ਡ੍ਰੀਮ ਕਮ ਟਰੂ ਹੋਵੇ, ਕੌਣ ਸੋਚਦਾ ਯਾਰ ਬਾਈ ਯਾਰ ਓਨਲੀ 3000 ਚ ਬਾਈ ਯਾਰ।
3000 ਤੋਂ, 3000 ਰੁਪਏ, 3000 ਰੁਪਏ, ਜਿੰਨਾ ਮਰਜ਼ੀ।
ਜੇ ਕਿਸੇ ਵੀਰ ਨੇ ਆਪਦਾ iPhone ਨਾਲ ਚਾਅ ਪੂਰਾ ਕਰਨਾ ਬਾਈ, ਲਵਲੀ ਮੋਬਾਈਲ ਮੋਗਾ ਜ਼ੋਨ ਕੋਲੇ ਜ਼ਰੂਰ ਆਇਓ ਤੇ ਆਪਦਾ ਸ਼ੌਕ ਪੂਰਾ ਕਰੋ ਯਾਰ ਜੇ ਕਰਨਾ ਤਾਂ। ਬਾਈ ਯਾਰ ਕਈ ਵਾਰੀ ਕੋਈ ਨਾ ਗਰੀਬ ਘਰ ਦਾ ਬੰਦਾ ਹੁੰਦਾ ਯਾਰ, ਜਵਾਕ ਗਰੀਬ ਹੁੰਦਾ ਬਾਈ ਹਨਾ, ਵੀ ਉਹਦਾ ਡ੍ਰੀਮ ਹੁੰਦਾ ਯਾਰ ਵੀ ਮੈਂ iPhone ਲਵਾਂ ਹਨਾ, ਮੇਰੇ ਕੋਲ iPhone ਹੋਵੇ, ਵੀ ਮੇਰੀ ਵੀ ਯਾਰ ਨਾ ਥੋੜੀ ਗੱਲਬਾਤ ਵੱਖਰੀ ਹੋਵੇ ਲੋਕਾਂ ਨੂੰ ਹਨਾ।
ਹਾਂਜੀ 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 ਹਾਂਜੀ
ਪਰ ਉਹ ਡ੍ਰੀਮ ਤੁਸੀਂ ਪੂਰਾ ਕਰ ਰਹੇ ਹੋ ਲੋਕਾਂ, ਜੇ ਆਪਾਂ ਸੱਚ ਦੇਖੀਏ ਤਾਂ ਵੀ ਇੱਕ ਨਾ ਬਾਈ ਐ ਹੁੰਦਾ ਨਾ ਵੀ ਜਿਵੇਂ ਜੇ ਸਾਨੂੰ ਤੁਸੀਂ ਬੁਲਾਇਆ ਸੀ ਫੇਰ ਆਏ ਬਾਈ, ਉਹ ਚੀਜ਼ ਵੀ ਹੈ ਨੀ ਗੀ ਵੀ ਨਾ ਤਾਂ ਸਾਨੂੰ ਬਾਈ ਨੇ ਬੁਲਾਇਆ, ਠੀਕ ਆ, ਵੀ ਅਸੀਂ ਬਾਈ ਕੋਲ ਤਾਂ ਅਸੀਂ ਆਪਦੇ ਸ਼ੌਂਕ ਵਾਸਤੇ ਬਾਈ ਨੇ ਇੱਕ ਮਿਲਣਾ ਤੇ ਬਾਈ ਦਾ ਇੰਟਰਵਿਊ ਕਰਨਾ, ਕਿਉਂਕਿ ਬਾਈ ਹੁੰਦਾ ਨਾ ਦਿਲ 'ਚ ਯਾਰ ਵੀ ਜੇ ਬਾਈ ਇੰਨੀ ਸੇਵਾ ਕਰ ਰਿਹਾ, ਅਸੀਂ ਸਿਰਫ ਇੰਨਾ ਕੁ ਵੀਡੀਓ ਕਰਕੇ ਸੇਵਾ ਕਰ ਸਕਦੇ ਜਿੰਨਾ ਕਿ ਸਾਡੇ ਤੋਂ ਹੋ ਰਿਹਾ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ ਹਾਂਜੀ
ਇੱਕ ਬਾਈ ਮੋਗਾ 'ਚ ਬਾਈ ਆਪਾਂ ਸਹੀ ਪੁੱਛੀਏ ਨਾ, ਇੱਕ ਵੀ ਮੋਗਾ ਦਾ ਪਹਿਲਾਂ ਚਲੋ ਇੰਨਾ ਆਪਾਂ ਉਹ ਜਾਣਦੇ ਨਹੀਂ ਮੋਗਾ ਬਾਰੇ, ਪਰ ਜੇ ਸਹੀ ਦੱਸਾਂ ਨਾ, ਮੋਗਾ ਦਾ ਨਾਂ ਸੁਣਿਆ ਤਾਂ ਸਿਰਫ ਬਈ ਤੇਰੇ ਕਰਕੇ ਸੁਣਿਆ ਬਈ।
ਧੰਨਵਾਦ, ਧੰਨਵਾਦ।
ਲਵਲੀ ਮੋਬਾਈਲ ਮੋਗਾ ਜੋ, ਠੀਕ ਆ। ਅਗਲਾ ਨਹੀਂ ਕਈ ਵਾਰ ਪਤਾ ਕੀ ਕਹਿੰਦਾ, ਮੈਂ ਕੀ ਲੈਣਾ ਯਾਰ ਸ਼ਹਿਰ ਤੋਂ, ਆਪਦਾ ਸ਼ਹਿਰ ਹੈਗਾ ਹੋਵੇ, ਮੈਂ ਕੀ ਲੈਣਾ।
ਹਾਂਜੀ, ਇੱਕ ਮੈਂ ਗੱਲ ਕਹਿਣੀ ਆ ਵੀ ਮੇਰਾ ਨਾਮ ਲਵੀ ਮੋਬਾਈਲ ਜ਼ੋਨ ਆ।
ਹਾਂਜੀ ਭਾਜੀ। ਲਵੀ, ਉਹ ਬਾਈ ਲਵਲੀ ਪਿਆਰਾ, ਲਵਲੀ ਮਤਲਬ ਪਿਆਰਾ, ਸੱਚੀ ਪਿਆਰਾ ਇਨਸਾਨ ਆ ਬਾਈ ਯਾਰ।
ਲਵਲੀ ਕਹਿ ਲੈਂਦੇ ਕਈ, ਚਲੋ ਲਵਲੀ ਵੀ ਕਹਿ ਲੈਣ, ਲਵਲੀ। ਹਾਂ, ਲਵਲੀ ਪਿਆਰਾ। ਹਾਂਜੀ, ਲਵੀ ਮੋਬਾਈਲ ਜ਼ੋਨ ਮੋਗਾ,
ਬਾਈ ਬਹੁਤ ਘੈਂਟ ਬੰਦਾ ਯਾਰ ਹਨਾ। ਜੇ ਕਿਸੇ ਨੇ ਆਪਦਾ ਡ੍ਰੀਮ ਕਮ ਟਰੂ ਕਰਨਾ ਵੀ iPhone ਵਰਤਣਾ, ਤੁਸੀਂ ਸੱਚੀਓ ਚ ਲੈਣਾ, ਬਾਈ ਕੋਲ ਡੀਲਾਂ ਦੇਖੋ ਯਾਰ, ਬਹੁਤ ਘੈਂਟ ਘੈਂਟ ਡੀਲਾਂ ਪਈਆਂ ਹੋਈਆਂ, iPhone ਦਾ ਫੁੱਲ ਸਟਾਕ ਆ ਯਾਰ ਬਾਈ।
full stock, full stock. ਜਲਦੀ ਤੁਹਾਨੂੰ ਵੱਡਾ ਸ਼ੋਰੂਮ ਵੀ ਸਾਡਾ ਦਿਖੂਗਾ ਬਹੁਤ ਜਲਦੀ, ਅਨਾਉਂਸਮੈਂਟ ਕਰਾਂਗੇ, ਇੱਥੇ ਹੀ ਕਰਾਂਗੇ ਵੱਡਾ ਸ਼ੋਰੂਮ।
ਅੱਛਾ ਜੀ, ਹਾਂ ਹਾਂ, ਤੁਹਾਡਾ ਪਹਿਲਾ ਇੰਟਰਵਿਊ ਮੇਰਾ ਹੋਊ ਬਾਈ, ਠੀਕ ਆ, ਵਾਹ ਠੀਕ ਆ।
ਹਾਂ, ਪੱਕਾ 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 100%। ਗਿਫਟ ਵੀ ਵੰਡਣੇ ਆ, ਜਿਹੜਾ ਫੋਲੋ ਕਰਕੇ ਸ਼ੇਅਰ ਕਰਕੇ ਆਇਆ, ਗਿਫਟ ਦੀ ਅਨਾਉਂਸਮੈਂਟ ਕਰਾਂਗੇ, ਕੂਪਨ ਪਾਵਾਂਗੇ ਇੱਕ ਹਿਸਾਬ ਦੇ ਤੇ ਉਦੋਂ ਗਿਫਟ ਦਵਾਂਗੇ ਅਸੀਂ।
ਉਹ ਕਿਆ ਬਾਤ ਆ ਬਾਈ। ਹਾਂ ਹਾਂ, ਵੀ ਗਿਫਟ ਵੰਡਣੇ ਵੰਡਣੇ ਆ। ਹਾਂਜੀ ਹਾਂ,
ਐ ਨਹੀਂ ਕਹਿੰਦੇ ਵੀ ਫੋਲੋ ਕਰਕੇ ਗਿਫਟ ਦਵਾਂਗੇ ਅਸੀਂ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ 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 ਬਿਲਕੁਲ, ਨਹੀਂ ਦੇ ਸਕਦਾ ਭਾਜੀ।
ਫੋਲੋ ਕਰਕੇ ਕਿਹਾ, ਵੇਖ ਲਓ ਜਿਵੇਂ ਕਿੰਨੇ ਫੋਲੋਵਰ ਆ, ਅਸੀਂ ਦੇ ਨਹੀਂ ਸਕਦੇ, ਕੋਈ ਬੰਦਾ ਨਹੀਂ ਸਾਰਿਆਂ ਨੂੰ ਦੇ ਸਕਦਾ, ਪਰ ਅਸੀਂ ਟੋਕਨ ਪਾਵਾਂਗੇ, ਜਿਹੜਾ ਟੋਕਨਾਂ ਜਿੱਤ ਗਿਆ ਉਹਨਾਂ ਨੂੰ ਅਸੀਂ ਗਿਫਟ ਦਵਾਂਗੇ, ਉਹਨਾਂ ਨੂੰ ਗਿਫਟ ਦਵਾਂਗੇ।
ਹਾਂ, ਉਹਨਾਂ ਨੂੰ ਗਿਫਟ ਦੇਣਾ
ਇਦਾਂ ਨਹੀਂ ਅਸੀਂ ਕਹਿੰਦੇ ਜੇ ਫੋਲੋ, ਅਸੀਂ ਝੂਠ ਨਹੀਂ ਬੋਲਦੇ, ਜੋ ਬੋਲਣਾ ਸੱਚ ਬੋਲਣਾ ਇੱਥੇ।
ਵੀ ਹਰੇਕ ਨੂੰ ਹੀ। ਹਾਂਜੀ ਹਾਂਜੀ, ਵੀ ਜਿਹੜਾ ਵੀ ਆਪਾਂ ਨੂੰ ਲੱਗੇ ਵੀ ਹਾਂ ਲੱਕੀ ਬੰਦਾ ਹੈਗਾ ਵਾ, ਜਿਹਨੂੰ ਨਿਕਲਿਆ ਕੂਪਨ ਉਹਦੇ ਉਹ।
ਹਾਂ, ਬਾਕੀ ਜਿਹੜੀ ਚੀਜ਼ ਆ ਸੱਚ ਦੱਸ ਕੇ ਦਿੰਨੇ ਆ, ਜਿਹੜੀ ਕਮੀ ਪਤਾ ਵੀ ਨਹੀਂ ਹੁੰਦਾ ਬੰਦੇ ਨੂੰ, ਉਹ ਵੀ ਕਮੀ ਮੈਂ ਦੱਸ ਕੇ ਦਿੰਨਾ, ਠੀਕ ਆ ਨਾ?
ਹਾਂਜੀ, ਵੀ ਲੋਕਾਂ ਨੂੰ ਝੂਠ ਨਹੀਂ ਬੋਲ ਕੇ ਦੇ ਵਿੱਚ ਆ ਬਾਈ।
ਝੂਠ ਨਹੀਂ, ਝੂਠ ਵਾਲਾ 1% ਕੰਮ ਨਹੀਂ ਯਾਰ ਜਿੰਨੇ ਵਿੱਚ ਆ।
ਪਤਾ ਕੀ ਆ, iPhone ਦਾ ਅੱਜ ਕੱਲ ਝੂਠ ਦਾ ਧੰਦਾ ਬਹੁਤ ਚੱਲ ਰਿਹਾ ਬਾਈ ਹਨਾ।
ਹਾਂ,
ਤੁਹਾਨੂੰ ਪਤਾ ਵੀ 12 ਨੂੰ 13 ਚ ਕਨਵਰਟ ਕਰ ਦਿੰਦੇ ਆ ਕਿਵੇਂ ਕਰ ਕਰਕੇ।
ਆਹ ਦੇਖੋ ਤੁਸੀਂ ਡੀਲਾਂ ਚੈੱਕ ਕਰੋ ਵੀ ਕਿੰਨੀਆਂ ਕੀਤੀਆਂ 2-3 ਦਿਨਾਂ 'ਚ। ਇੱਕ ਫੋਨ ਵੀ ਝੂਠ ਬੋਲ ਕੇ ਜੇ ਵੇਚਿਆ ਹੋਵੇ, ਮੇਰਾ ਨਾਂ ਬਦਲ ਦੇ ਕੋਈ।
ਕਿਆ ਬਾਤ ਆ ਬਾਈ। ਬਾਈ ਬੰਦਾ ਕਾਪੀ ਭਰੀ ਬੈਠਾ ਕਾਪੀ, ਠੀਕ ਆ, ਰਿਕਾਰਡ ਬੋਲਦਾ ਇੱਥੋਂ, ਆ ਗੱਲ ਆ, ਰਿਕਾਰਡ ਬੋਲਦਾ ਰਿਕਾਰਡ।
ਜੋ ਹਾਂ, ਜੋ ਚੀਜ਼ ਆ, ਹਾਂ, ਜੋ ਚੀਜ਼ ਆ ਵੇਖੋ ਸੇਲ ਕਰਦੇ ਆ ਅਸੀਂ, ਲਿਖਦੇ ਆ।
ਹਾਂ ਹਾਂ,
ਦੂਜੀ ਗੱਲ ਆ ਵੀ ਜਵਾਕ ਵੀ ਨਿੱਕਾ ਜਿਹਾ ਜੇ, ਉਹਨੂੰ ਵੀ ਦੱਸ ਕੇ ਦਿੰਨੇ ਆ ਚੀਜ਼, ਠੀਕ ਆ?
ਵੀ ਆਹ ਚੀਜ਼ ਸਮੱਸਿਆ ਖਰਾਬੀ ਆ,
ਹਾਂ, ਇਹ ਸਮੱਸਿਆ, ਇਹ ਖਰਾਬੀ ਆ। ਬਾਕੀ ਸੀਲਡ ਫੋਨਾਂ ਦਾ ਵੀ ਫੁੱਲ ਸਟਾਕ ਤੇ ਰੇਟ ਸਾਰੇ ਪੰਜਾਬ ਦਾ ਚੈਲੰਜ ਰੇਟ ਵਾਲੇ ਫੋਨ ਦੀ ਫੁੱਲ ਜ਼ਿੰਮੇਵਾਰ ਸਾਰਿਆਂ ਦੇ।
ਵੀ ਸਭ ਤੋਂ ਘੱਟ ਰੇਟ ਆਪਣਾ ਗਾ।
ਜਿਹੜੇ ਫੋਨ ਪਏ ਅੱਜ ਸਾਰੇ ਫੁੱਲ ਸਟਾਕ ਆ, ਵੇਖੋ ਆਂਦਾ ਹੀ ਰਹਿੰਦਾ ਸਟਾਕ ਆਪਣੇ ਕੋਲ। ਆਹ ਦੇਖੋ, ਲਓ, ਆਹ ਦੇਖੋ ਫੁੱਲ ਸਟਾਕ ਆ।
ਦੇਖ ਬਾਈ ਯਾਰ, ਲੈ ਬਾਈ ਯਾਰ ਚੈੱਕ ਕਰ।
13 ਪ੍ਰੋ ਮੈਕਸ 256 GB ਆਇਆ ਆਪਣੇ ਕੋਲੇ, ਇਹ ਸਿਰਫ ਬਾਜ਼ਾਰ 'ਚ 65 65 ਹਜ਼ਾਰ ਦੇ ਆ, 52,000 ਰੁਪਏ ਦਾ, 52,000 ਰੁਪਏ ਦਾ ਨਵਾਂ ਫੋਨ ਬਿਲਕੁਲ 52।
ਹਾਂ, ਤੇ ਆਪਣੇ ਕੋਲ ਕੀ ਰੇਟ ਸਿਰਫ ਹੀ? ਉਹ ਬਾਈ ਯਾਰ ਕਿਆ ਬਾਤ ਹੈ ਯਾਰ, ਆਹ 13 Pro ਆ ਬਾਈ, 13 Pro Max ਆ, ਸਿਰਫ ਕਿੰਨੇ ਚ ਬਾਈ?
ਹਾਂ, 13 ਪ੍ਰੋ ਮੈਕਸ 256 GB, 100 ਹੈਲਥ, 100 ਹੈਲਥ, 52,000, 50,000 ਰੁਪਏ ਦਾ ਲੈ ਜਾਓ ਜਿਹਨੇ ਲੈਣਾ।
50,000 ਚ, 2000 ਚ ਵੀ ਘਟਾਤਾ, 50,000 ਬਾਈ।
ਆਹ ਵੀਡੀਓ, ਜਿਹੜਾ ਵੀਡੀਓ ਵੇਖ ਕੇ ਆ ਗਿਆ, 50,000 ਰੁਪਏ 'ਚ ਦੇ ਦਾਂਗੇ।
ਜਿਹੜਾ ਵੀਡੀਓ ਦੇਖ ਕੇ ਦਾ ਬਾਈ ਦੀ, ਠੀਕ ਆ, 50,000 ਰੁਪਏ ਚ ਕੋਲਾ ਫੋਨ ਮਿਲ ਜਾਣਾ 13 Pro Max 256 GB ਤੇ ਆ ਗ੍ਰੇ ਕਲਰ ਆ ਬਾਈ, ਗ੍ਰੇ ਬਲੂ ਕਲਰ, ਠੀਕ ਆ ਬਾਈ।
2000 256 GB, ਦੋ, ਹਾਂ, ਨਵਾਂ ਸੀਰਾ ਬਲੂ ਕਲਰ ਹੁੰਦਾ ਹੈ। ਹਾਂ,
ਤੇ ਬਾਈ ਆਪਾਂ ਜੇ ਹੋਰ ਗੱਲ ਕਰੀਏ ਨਾ ਵੀ ਤੁਸੀਂ ਸਟਾਰਟਿੰਗ ਕਿੱਥੋਂ ਕੀਤੀ ਸੀ ਆਪਦੇ ਆ ਕਰੀਅਰ ਦੀ, ਕੰਮ ਦੀ?
ਸਟਾਰਟਿੰਗ 10 ਸਾਲ ਹੋ ਗਏ ਕੰਮ ਕਰਦੇ ਨੂੰ। ਐਂਡਰੋਇਡ ਫੋਨਾਂ ਦਾ ਕੰਮ ਸੀ ਪਹਿਲਾਂ।
ਅੱਛਾ, ਪਹਿਲਾਂ ਸਟਾਰਟਿੰਗ 'ਚ।
ਪਹਿਲਾਂ ਵੀ ਕੰਮ ਬਹੁਤ ਸੀ, ਹੋਲਸੇਲ ਦਾ ਕੰਮ ਸੀ, ਦੁਕਾਨਾਂ ਵਾਲੇ ਲੈਂਦੇ ਸੀ ਫੋਨ ਆਪਣੇ ਕੋਲੋਂ ਪਹਿਲਾਂ, ਵੱਡੀਆਂ ਦੁਕਾਨਾਂ ਵਾਲੇ ਵੀ ਦੁਕਾਨਾਂ ਵਾਲੇ ਲੈਂਦੇ ਸੀ ਐਂਡਰੋਇਡ ਫੋਨ ਜਿਵੇਂ।
ਹਾਂਜੀ ਪਹਿਲਾਂ ਆਪਣੇ ਕੋਲ ਵੱਡੀਆਂ ਆਪਣੇ ਕੋਲ।
ਤੇ ਹੁਣ ਆਪਣਾ ਹੋਲਸੇਲ ਦਾ, ਐਂਡਰੋਇਡ ਵੀ ਹੁੰਦੇ ਆਪਣੇ ਕੋਲੇ ਹੁਣ।
ਹਾਂਜੀ ਹਾਂਜੀ ਹਾਂਜੀ, ਹੋਲਸੇਲ ਦਾ ਕੰਮ ਸੀ ਪਹਿਲਾਂ ਭਾਜੀ?
ਤੇ ਬਸ ਇਹ ਐਂ ਮੈਂ ਚੈਨਲ ਬਣਾਇਆ ਸੀ ਇੰਸਟਾਗ੍ਰਾਮ ਤੇ, 800 ਫੋਲੋਵਰ ਸੀ, 800 ਫੋਲੋਵਰ ਸੀ।
ਅੱਛਾ, ਹਾਂਜੀ, ਬਹੁਤ ਫੇਮਸ ਆ ਤੁਹਾਡਾ। ਹਾਂਜੀ,
ਉਦੋਂ ਮੈਂ ਘੱਟ ਚਲਾਉਂਦਾ ਸੀ ਥੋੜਾ ਜਿਹਾ, ਮੈਂ ਪਾਉਣ ਲੱਗ ਗਿਆ।
ਜੇ ਆਪਾਂ ਅੱਜ ਦੇਖੀਏ,
ਹੁਣ 3 ਲੱਖ ਹੋਣ ਵਾਲਾ ਆਪਣਾ, ਪੰਜਾਬ 'ਚ ਨੰਬਰ 1 ਤੇ ਇੰਸਟਾ ਫੋਲੋਵਰ ਆ, ਪੰਜਾਬ 'ਚ ਨੰਬਰ 1 ਤੇ ਆ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਕਿਆ ਬਾਤ ਹੈ ਬਾਈ ਯਾਰ, 3 ਲੱਖ ਸਬਸਕ੍ਰਾਈਬਰ ਬਾਈ ਯਾਰ ਨਾ ਫੋਲੋਅਰਸ ਇੰਸਟਾਗ੍ਰਾਮ ਤੇ।
ਤੇ ਮੇਰੀ ਜਿਹੜਾ ਸੁਪਨਾ ਮਿਲੀਅਨ ਦਾ, ਜਲਦੀ ਪੂਰਾ ਕਰਾਂਗੇ ਉਹ ਮਿਲੀਅਨ ਦਾ।
ਬਾਈ ਹੋ ਜੂ ਯਾਰ, ਹੋ ਜੂ ਬਾਈ, ਕਿਉਂਕਿ ਜੇ ਤੁਸੀਂ ਕਿਸੇ ਗਰੀਬ ਦਾ ਸੁਪਨਾ ਤੁਸੀਂ ਪੂਰਾ ਕਰ ਰਹੇ ਹੋ ਨਾ, ਉਹ ਡਿਊਟੀ ਰੱਬ ਨੇ ਤੁਹਾਡੀ ਲਾਈ ਆ।
ਹਾਂ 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 ਨਹੀਂ,
ਐ ਮੰਨ ਕੇ ਚੱਲ ਬਾਈ ਨਾ, ਰੱਬ ਕਿਸੇ ਡਿਊਟੀ ਲਾ ਕੇ ਭੇਜਦਾ ਵੀ ਯਾਰ ਤੂੰ ਆਹ ਚੀਜ਼ ਕਰ, ਠੀਕ ਆ।
ਹਾਂਜੀ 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 ਨਹੀਂ, ਗਰੀਬਾਂ ਦੀ ਤਾਂ ਬਹੁਤ ਮਦਦ ਕਰਾਂਗੇ, ਪਹਿਲਾਂ ਵੀ ਕਰਦੇ ਸੀ।
ਪਰ ਇਹ ਗੱਲ ਨਹੀਂ ਅਸੀਂ ਸੋਚਦੇ ਵੀ ਮਦਦ ਆ, ਸਾਡੇ ਤਾਂ ਮਨ 'ਚ ਹੀ ਹੁੰਦਾ ਜਿਵੇਂ ਕੋਈ ਬੰਦਾ ਆ ਗਿਆ, ਸੱਚੀ ਉਹਨੂੰ ਬਸ ਕਰਕੇ ਤੇ ਤੋਰ ਦੇਣਾ ਹੁੰਦਾ।
ਜੀ ਇਹ ਆਪਾਂ ਗੱਲ ਕਰੀਏ ਬਾਈ ਯਾਰ ਨਾ, ਤੁਸੀਂ ਫੋਨਾਂ ਦੇ ਨਾਲ ਨਾਲ ਬਾਈ ਯਾਰ ਹੈਲਥ ਦਾ ਵੀ ਪੂਰੀ ਫਿਟਨੈਸ ਕਿਵੇਂ ਬਾਈ?
ਹਾਂਜੀ ਹਾਂਜੀ।
ਡੌਲਾ ਦਿਖਾ ਦਿਓ ਯਾਰ ਆਪਣੇ ਬਾਈ ਫੋਨ ਆ, ਕਿਆ ਬਾਤ ਹੈ ਬਾਈ।
ਡੋਲਾ ਹੁਣ ਤਾਂ ਘੱਟ ਆ ਮੇਰੇ ਕੋਲ, ਡਾਈਟ ਨਹੀਂ, 17 ਇੰਚ ਦੇ ਕਰੀਬ ਆ।
ਕਿੰਨੇ ਇੰਚ ਦਾ ਬਾਈ ਯਾਰ? ਉਹ ਬਾਈ ਤੂੰ ਘੱਟ ਕਹਿੰਦਾ ਇਹਨਾਂ ਨੂੰ ਬਾਈ, ਸਹੀ ਦੱਸਿਆ 17 ਇੰਚ ਬਾਈ। ਇੱਧਰ ਦੇਖ ਲੈ, 5-5 ਇੰਚ ਵਾਲੇ, 5-5 ਇੰਚ ਵਾਲੇ ਵੀ ਤੁਰੇ ਫਿਰਦੇ ਆ।
ਨਹੀਂ, ਮੈਂ ਨੈਚੁਰਲ ਬਾਡੀ ਬਿਲਡਿੰਗ ਕਰਦਾ ਰਿਹਾ ਮੈਂ ਮਤਲਬ, ਤੇ ਹੁਣ ਮੈਂ ਘੱਟ ਧਿਆਨ ਦਿੰਦਾ ਪਿਆ ਥੋੜਾ, ਇੱਧਰ ਬਿਜ਼ੀ ਹੁੰਨਾ।
ਅੱਛਾ, ਤੇ ਬਾਈ ਤੁਸੀਂ ਕੰਪੀਟੀਸ਼ਨ ਵਗੈਰਾ ਨਹੀਂ ਦੇਖਿਆ ਕੋਈ ਯਾਰ?
ਨਹੀਂ, ਕੰਪੀਟੀਸ਼ਨ ਨਹੀਂ, ਉਹ ਥੋੜਾ ਜਿਹਾ ਅਨਨੈਚੁਰਲ ਕੰਮ ਚਲਾ ਜਾਂਦਾ ਸਟੀਰੋਇਡ ਵਗੈਰਾ ਵਾਲਾ, ਉਹ ਮੈਂ ਹਜੇ ਦੂਰ ਆ ਉਸ ਚੀਜ਼ ਨੂੰ।
ਹਾਂਜੀ ਹਾਂਜੀ। ਤੁਸੀਂ ਉਹ ਚੀਜ਼ ਕੀਤੀ ਸਟੀਰੋਇਡ ਵਗੈਰਾ?
ਜੇ ਮਾਲਕ ਕਹੂੰਗਾ ਤੇ ਜ਼ਰੂਰ ਕਰਾਂਗੇ ਕੰਪੀਟੀਸ਼ਨ ਲੈਵਲ ਤੇ, ਵੈਸੇ ਨੈਚੁਰਲ ਆ ਹਜੇ ਹੁਣ ਤਾਂ।
ਬਾਈ ਯਾਰ ਨਾ ਕਰੇ, ਤੁਹਾਡੀ ਨੈਚੁਰਲ ਬਾਡੀ ਇੰਨੀ ਸੋਹਣੀ ਆ, ਸਰੀਰ ਇੰਨਾ ਸੋਹਣਾ ਬਖਸ਼ਿਆ ਰੱਬ ਨੇ ਬਾਈ, ਕਿਉਂ ਤੁਸੀਂ ਫਿਰ ਆਪਣਾ ਗਾਲਣਾ ਸਰੀਰ ਹਨਾ?
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਧੰਨਵਾਦ ਧੰਨਵਾਦ।
ਆਪਣਾ ਇੱਕ ਦੋਸਤ ਆ ਇੱਥੇ ਹੀ ਉਪਕਾਰ ਨਿਊਟ੍ਰੀਸ਼ਨ ਜੀਰਾ ਰੋਡ ਤੇ ਨਵੀਂ ਸ਼ਾਪ ਖੁੱਲੀ ਆ, ਉਹਨਾਂ ਕੋਲ ਪ੍ਰੋਟੀਨ ਵਗੈਰਾ ਨੇ, ਉਹ ਆਪਣਾ ਭਰਾ ਹੀ ਆ, ਤੇ ਉਹਨਾਂ ਕੋਲ ਵੀ ਕਈ ਮੁੰਡੇ ਆਉਂਦੇ ਆ ਵੀ ਸਟੀਰੋਇਡ ਕਰਕੇ ਬਾਡੀ ਬਣਾ ਲੈਂਦੇ ਆ ਹਨਾ, ਉਹ ਚੀਜ਼ ਗਲਤ ਆ ਬਾਈ ਯਾਰ।
ਹਾਂਜੀ ਹਾਂਜੀ, ਠੀਕ ਆ ਠੀਕ ਆ ਠੀਕ ਆ। ਆਹੋ, ਨਹੀਂ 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 ਨਹੀਂ, ਨੈਚੁਰਲ ਰਹਿਣਾ ਚਾਹੀਦਾ, ਜਿੰਨੇ ਦਾ ਕੰਪੀਟੀਸ਼ਨ ਖੇਡਣਾ ਉਹਦੇ ਲਈ ਤਾਂ ਜ਼ਰੂਰੀ ਆ ਉਹ ਚੀਜ਼।
ਹਾਂਜੀ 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 ਹਾਂਜੀ
ਜਿੰਨੇ ਵੈਸੇ ਨੈਚੁਰਲ ਰਹਿਣਾ ਫਿਟਨੈਸ ਵਾਸਤੇ ਤੇ ਉਹ ਪ੍ਰੋਟੀਨ ਵਗੈਰਾ ਸਪਲੀਮੈਂਟ ਲੈ ਸਕਦਾ, ਉੱਦਾਂ ਲੋੜ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ।
ਹਾਂਜੀ ਹਾਂਜੀ। ਬਾਈ ਯਾਰ ਮੈਂ ਕਹਿੰਦਾ ਜੇ ਬਾਈ ਕੋਲ ਗਿਆਨ ਦਾ ਭੰਡਾਰਾ, ਬਾਈ ਕੋਲ ਜਿੰਮ ਬਾਰੇ ਪੁੱਛ ਲਓ ਤਾਂ ਪੂਰੀ ਗੱਲਬਾਤ, iPhone ਬਾਰੇ ਪੁੱਛ ਲਓ ਤਾਂ ਪੂਰੀ ਗੱਲਬਾਤ ਹੈ ਬਾਈ।
ਹਾਂ ਹਾਂ,
ਬਾਈ ਸੱਚੀ ਯਾਰ ਮਿਲ ਕੇ ਬਹੁਤ ਵਧੀਆ ਲੱਗਿਆ ਤੁਹਾਨੂੰ, ਬਹੁਤ ਖੁਸ਼ੀ ਹੋਈ ਭਰਾ, ਮੇਰਾ ਤਾਂ ਸੁਪਨਾ ਹੀ ਪੂਰਾ ਹੋ ਗਿਆ ਸਮਝ ਲੈ ਯਾਰ ਬਾਈ, ਕਿਉਂਕਿ ਨਾ ਮੈਂ ਬਹੁਤ ਟਾਈਮ ਤੋਂ ਸੋਚ ਰਿਹਾ ਸੀ ਬਾਈ ਕੋਲ ਜਾਣਾ, ਬਾਈ ਕੋਲ ਜਾਣਾ, ਬਾਈ ਗੇੜਾ ਨਹੀਂ ਸੀ ਲੱਗ ਰਿਹਾ।
ਧੰਨਵਾਦ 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 ਧੰਨਵਾਦ। ਹਾਂ, ਚਲੋ ਇਹ ਵੀਰ ਆਇਆ, ਇਹਨੂੰ ਵੀ ਇੱਕ ਅਲਟਰਾ ਵਾਚ ਦਿਓ ਯਾਰ, ਇਹ ਫੋਲੋ ਕਰਕੇ ਆਪਾਂ ਨੂੰ ਆਇਆ ਜਿਵੇਂ ਮਰਜ਼ੀ, ਇਹਨੂੰ ਵੀ ਫੋਲੋ ਕਰਕੇ ਆਇਆ।
ਅੱਜ ਅਸੀਂ ਵਿਹਲੇ ਸੀ, ਮੈਂ ਚਲਾ ਚੱਲਦੇ ਆਂ। ਨਾ ਫੋਲੋ ਕੀਤਾ ਮੈਂ ਬਹੁਤ ਟਾਈਮ ਤੋਂ ਕੀਤਾ ਬਾਈ।
ਲਿਆਓ ਇੱਕ ਅਲਟਰਾ ਵਾਚ ਆ ਵੀਰ ਨੂੰ ਵੀ ਦਿਓ, ਤੇ ਹੋਰਾਂ ਨੂੰ ਵੀ ਦਵਾਂਗੇ ਜਿਹੜੇ ਪਿਆਰ ਨਾਲ ਆ ਗਏ ਸਾਡੇ ਕੋਲੇ।
ਕਿਆ ਬਾਤ ਆ ਬਾਈ, ਦੇਖਿਆ
ਲਿਆਓ,
ਚੱਕ ਬਾਈ ਦੇਖ।
ਲਓ ਜੀ ਅਲਟਰਾ ਵਾਚ ਤੁਹਾਨੂੰ ਤੁਹਾਡੇ ਲਈ gift।
Thanks bro, thank you, thank you so much by.
ਧੰਨਵਾਦ।
Ultra watch ਮਿਲ ਗਈ ਬਾਈ ਲਵੋ, ਠੀਕ ਆ। ਜੇ ਤੁਸੀਂ ਵੀ ਬਾਈ ਫੋਲੋ ਕਰਕੇ ਜਾਂ ਬਾਈ ਨੂੰ ਸੱਚੀ ਦਿਲੋਂ ਪਸੰਦ ਕਰਦੇ ਹੋ ਤਾਂ ਆਇਓ, ਕਿਉਂਕਿ ਬਾਈ ਕਈ ਹੁੰਦਾ ਨਾ ਵੀ ਜਾਂ ਹੁਣ ਫੋਲੋ ਕਰਕੇ ਉਹ ਚੀਜ਼ ਨਾ ਕਰਿਆ ਕਰੋ ਵੀ ਨੈਚੁਰਲ ਰੱਖੋ, ਕਿਉਂਕਿ ਬਾਈ ਸੱਚੀ ਨਾ ਆਪਾਂ ਕਈ ਵਾਰੀ ਫੋਨ ਤੇ ਵੇਖਦੇ ਆ, ਕਈ ਬਾਈ ਪਤਾ ਕੀ ਕਹਿੰਦਾ, ਮੈਂ ਕਮੈਂਟ ਪੜ੍ਹਦਾ ਹੁੰਦਾ ਕਈ ਵਾਰੀ ਨਾ ਵੀ ਬਾਈ ਆਏ ਆ ਫੁਕਰਾ ਫਲਾਨਾ, ਬਾਈ ਫੁਕਰ ਪੁਣ ਯਾਰ 1% ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਬਾਕੀ ਇੱਕ ਗੱਲ ਕਹਿਣੇ ਚਾਹੁੰਦੇ, ਬਾਕੀ ਇੱਕ ਗੱਲ ਕਹਿਣੀ ਚਾਹੁੰਦੇ ਆ ਬਈ ਸਾਡੇ ਕੋਲੋਂ ਦੂਰੋਂ ਕਸਟਮਰ ਆਉਂਦਾ, ਸਾਰਿਆਂ ਦੇ ਅਸੀਂ ਉਹੀ ਰੇਟ 'ਚ ਫੋਨ ਨਹੀਂ ਦੇ ਸਕਦੇ ਜਿਹੜੇ ਅਸੀਂ ਡੀਲਾਂ 'ਚ ਪਾਉਂਦੇ ਆ।
ਹਾਂਜੀ ਬਾਈ।
ਚੰਦ ਕੁ ਬੰਦੇ ਮੁੜਦੇ ਵੀ ਆ ਸਾਡੇ ਕੋਲ, ਸਾਡੀ ਕੋਸ਼ਿਸ਼ ਹੁੰਦੀ ਹਰੇਕ ਫੋਨ ਲੈ ਕੇ ਜਾਵੇ ਬੰਦਾ, ਤੇ ਇਹ ਜਿਹੜੇ ਮੁੜ ਜਾਂਦੇ ਸਾਡੀ ਵੀ ਇਹਨਾਂ 'ਚ ਕੋਈ ਗਲਤੀ ਨਹੀਂ ਬਈ।
ਹਾਂਜੀ ਹਾਂਜੀ ਭਾਜੀ ਹਾਂਜੀ।
ਜੇ ਅਸੀਂ 5 ਫੋਨ ਪਾਏ 5000 ਬੰਦਾ ਆ ਜਾਂਦਾ ਇੱਥੇ, ਤੁਸੀਂ ਵੀ ਸੋਚ ਸਕਦੇ ਹੋ, ਠੀਕ ਹੈ ਨਾ?
ਮੈਂ ਦੇਖਿਆ ਖੁਦ ਭੀੜ ਦੇਖਿਆ ਬਾਈ।
ਹਾਂ, ਭੀੜ ਦੇਖ ਸਕਦੇ ਹੋ। ਇਹ ਗੱਲ ਦਾ ਨਾ ਤੁਸੀਂ ਹੁਣ ਗੁੱਸਾ ਨਾ ਕਰਿਆ ਕਰੋ ਕੋਈ ਮੁੜ ਵੀ ਜਾਵੇ ਬਈ, ਇਹ ਗੱਲ ਸਾਰਿਆਂ ਨੂੰ ਦੱਸ ਦਿਓ।
ਨਹੀਂ ਨਹੀਂ ਬਾਈ ਸੁਣ ਲਓ ਬਾਈ ਯਾਰ, ਇਹ ਬਾਈ ਇਹ ਵੀ ਨਾ ਬਾਈ ਪਤਾ ਕੀ ਹੈ ਯਾਰ, ਕਈ ਨਾ ਬੰਦੇ ਗਾਹਕ ਇੰਨਾ ਆ ਜਾਂਦਾ, ਰਸ਼ ਪੈ ਜਾਂਦਾ ਵੀ ਬਾਈ ਦਾ ਧਿਆਨ ਨਹੀਂ ਰਹਿੰਦਾ।
ਗੱਲ ਨਹੀਂ ਸੁਣੀ ਜਾਂਦੀ, ਗੱਲ ਨਹੀਂ।
ਮੈਂ ਸੱਚੀ ਕਿਉਂਕਿ ਜਦੋਂ ਮੈਂ ਆ ਕੇ ਖੜਾ ਨਾ ਬਾਈ ਕੋਲੇ 20-25 ਮਿੰਟ ਤੱਕ ਖੁਦ ਮੈਂ ਵੇਟ ਕੀਤੀ ਸੀਗੀ। ਹੁਣ ਆਪਾਂ ਉਹ ਗੱਲ ਹੋਈ ਹੈ ਬਾਈ, ਬਾਈ ਤਾਂ ਗੱਲ ਨਹੀਂ ਸੁਣਦਾ, ਮੈਂ ਮੁੜ ਜਾ ਯਾਰ, ਉਹ ਚੀਜ਼ ਨਹੀਂ, ਅਗਲੇ ਦੀ ਫੀਲਿੰਗ ਸਮਝੋ ਯਾਰ ਤੁਸੀਂ।
ਹਾਂਜੀ ਹਾਂ, ਇਹ ਗੱਲ ਆ ਸਾਨੂੰ ਸਾਰੇ ਇੱਕੋ ਜਿਹੇ ਆ ਸਾਡੇ ਲਈ, ਸਾਰਿਆਂ ਦੇ ਜਿੰਨਿਆਂ ਦੇ ਰਿਸਪੈਕਟ ਆ ਸਾਡੇ ਦਿਲ ਦੇ ਵਿੱਚ ਸਾਰਿਆਂ ਲਈ।
ਬਿਲਕੁਲ ਭਾਜੀ ਬਿਲਕੁਲ ਬਾਈ, ਦਿਲੋਂ ਪਿਆਰ ਆ ਬਾਈ ਨੂੰ, ਠੀਕ ਆ। ਸਬਸਕ੍ਰਾਈਬ ਕਰ ਲਓ ਚੈਨਲ ਬਾਈ ਦਾ, ਫੋਲੋ ਕਰ ਲਓ ਇੰਸਟਾਗ੍ਰਾਮ ਤੇ, ਠੀਕ ਆ।
ਫੋਲੋ ਕਰੋ ਇਹਨਾਂ ਨੂੰ ਵੀ ਬਈ।
ਬਾਈ ਨੂੰ ਵੀ ਕਰੋ ਯਾਰ।
ਤੇ ਬਾਈ ਦੀ ਬੋਡੀ ਬੂਡੀ ਠੀਕ ਆ ਬਾਈ, ਡੌਲਾ ਬਹੁਤ ਤਕੜਾ ਬਾਈ ਦਾ, ਜਿਮ ਸ਼ਿਮ ਦਾ ਪੂਰਾ ਸ਼ੌਕੀਨ ਆ ਬਾਈ। ਤੇ ਬਾਈ ਜੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਭਾਈ iPhone ਦਾ ਸਟਾਕ ਫੁੱਲ ਪਿਆ, ਜਲਦੀ ਜਲਦੀ ਗੇੜਾ ਮਾਰੋ, ਵਧੀਆ ਡਿਸਕਾਊਂਟ ਤੇ ਮਿਲੂ ਤੁਹਾਨੂੰ ਫੋਨ, ਠੀਕ ਆ। ਸਾਰੇ ਡ੍ਰੀਮ ਕਮ ਟਰੂ ਹੋਣਗੇ। ਜੇ ਕੋਈ ਬੰਦਾ ਗਰੀਬ ਘਰ ਦਾ ਯਾਰ ਵੀ ਨਹੀਂ ਸੋਚ ਰਿਹਾ ਫੋਨ ਬਾਰੇ ਬਾਈ, ਉਹ ਵੀ iPhone ਵਰਤੂਗਾ ਵਰਤੂਗਾ ਸਿਰਫ ਬਾਈ ਦੀ ਵਜ੍ਹਾ ਬਾਈ।
ਇੱਕ ਵਾਰੀ ਜ਼ਰੂਰ ਠੀਕ ਆ।
ਲਵੀ ਮੋਬਾਈਲ ਜ਼ੋਨ ਮੋਗਾ ਬਾਈ, ਤੁਸੀਂ ਵੀ ਆਦਾ ਪੇਜ ਦਿਖਾ ਦੇ ਕਰੀ ਆਪਣਾ ਨੇੜੇ ਕਰ ਲਾ ਭਾਜੀ।
ਲਓ ਜੀ, 3 ਲੱਖ ਫੋਲੋਵਰ ਹੋਣ ਵਾਲੇ ਆ, ਜਲਦੀ ਤੋਂ ਜਲਦੀ 3 ਲੱਖ ਕਰ ਦਿਓ।
ਚੱਕ ਦੋ ਭਾਜੀ, ਖਿੱਚ ਕੇ ਰੱਖੋ ਕੰਮ ਬਾਈ ਦਾ, ਠੀਕ ਆ।
ਪਟਾਕੇ ਹੋਰ ਪਾਵਾਂਗੇ ਨਵੇਂ। ਲਓ ਜੀ, ਠੀਕ ਆ।
thank you ਭਾਜੀ ਯਾਰ।